ਬਸ school ਨੂੰ ਜਦੋਂ ਛੁੱਟੀ ਹੋ ਜਾਂਦੀ ਹੈ, ਲਾਵਾਰਿਸ ਛੱਡ ਜਾਂਦੇ ਆ, ਅਗਲੇ ਦਿਨ ਆ ਕੇ ਖੋਲ੍ਹਦੇ ਆ। ਓਨਾ ਚਿਰ ਉਹ school 'ਚ ਕੀ ਹੋਇਆ? ਇੱਕ ਕੈਂਪਸ ਮੈਨੇਜਰ ਅਸੀਂ appoint ਕਰ ਰਹੇ ਹਾਂ। school ਬੱਚਿਆਂ ਵਾਸਤੇ school ਰਹੂਗਾ, ਕਿਸੇ ਅਵਾਰਾਗਰਦਾਂ ਵਾਸਤੇ ਕੋਈ ਉਹ ਨਹੀਂ ਜਗ੍ਹਾ ਨਹੀਂ।
ਮੈਂ ਸਤਿਗੁਰ ਸਿੰਘ, school of eminence Amloh ਵਿੱਚ ਬਤੌਰ ਕੈਂਪਸ ਮੈਨੇਜਰ ਸੇਵਾ ਨਿਭਾ ਰਿਹਾ। ਇਸ ਤੋਂ ਪਹਿਲਾਂ ਮੈਂ ਆਰਮੀ ਦੇ ਵਿੱਚ ਸੀ। ਉੱਥੋਂ ਮੈਂ ਰਿਟਾਇਰ ਹੋਣ ਤੋਂ ਬਾਅਦ ਮੈਂ ਵਿਹਲਾ ਸੀਗਾ ਤੇ ਪੰਜਾਬ ਸਰਕਾਰ ਨੇ ਸਾਡੇ ਵਾਸਤੇ ਓਪਰਚੁਨਿਟੀ ਲੈ ਕੇ ਆਂਦੀ ਕਿ ਸਾਨੂੰ ਸਕੂਲਾਂ ਦੇ ਵਿੱਚ ਸੇਵਾ ਕਰਨ ਦਾ ਮੌਕਾ ਦਿੱਤਾ। ਮੈਂ ਇੱਥੇ ਲੋਕਲ ਹੀ ਅਮਲੋਹ ਤੋਂ, ਇਸ ਕਰਕੇ ਇੱਥੇ ਮੈਨੂੰ ਸੇਵਾ ਕਰਨ ਦੇ ਵਿੱਚ ਬਹੁਤ ਵਧੀਆ ਲੱਗ ਰਿਹਾ।
ਕੈਂਪਸ ਮੈਨੇਜਰ, ਪੜ੍ਹਾਈ ਤੋਂ ਬਿਨਾਂ ਬਾਕੀ ਸਾਰਾ ਕੰਮ ਕੈਂਪਸ ਮੈਨੇਜਰ ਦੇਖਣਗੇ। ਹੈਡਮਾਸਟਰ ਸਾਹਿਬ ਦਾ ਧਿਆਨ, ਸਾਰਾ ਧਿਆਨ ਆਪਣੇ ਟੀਚਰਾਂ ਨਾਲ ਮਿਲ ਕੇ ਪੜ੍ਹਾਈ ਕਰਾਉਣ ਤੇ ਹੋਊਗਾ। ਇਹ ਡਿਪਾਰਟਮੈਂਟ ਹੀ ਅਲੱਗ ਹੋਊਗਾ।
ਮੇਰੀ ਇੱਥੇ ਡਿਊਟੀ ਹੈਗੀ ਆ ਸਕੂਲਾਂ ਦੇ ਵਿੱਚ ਇਨਫਰਾਸਟ੍ਰਕਚਰ ਦੀ ਸਾਂਭ ਸੰਭਾਲ ਕਰਨੀ ਅਤੇ school ਦੇ ਵਿੱਚ ਜੋ ਵੀ ਬਿਜਲੀ ਪਾਣੀ ਦਾ ਪ੍ਰਬੰਧ ਪੁਖਤਾ ਤਰੀਕੇ ਨਾਲ ਕਰਨਾ, ਕੋਈ school ਦੇ ਵਿੱਚ ਸਾਫ਼ ਸਫਾਈ ਦਾ ਧਿਆਨ ਰੱਖਣਾ ਅਤੇ ਹੋਰ ਕੋਈ ਜੋ ਪ੍ਰਿੰਸੀਪਲ ਸਰ ਦੀਆਂ ਕੋਈ ਐਕਸਟਰਾ ਉਹਨਾਂ ਤੋਂ ਵਾਧੂ ਭਾਰ ਕੰਮ ਸੀਗਾ ਉਹਨਾਂ ਦਾ, ਉਹਨੂੰ ਹਲਕਾ ਕਰਨਾ, ਉਹਨਾਂ ਦੀ ਮਦਦ ਕਰਨੀ ਸਮੇਂ-ਸਮੇਂ ਤੇ। ਲੋਕਾਂ ਦੇ ਵਿੱਚ ਬਹੁਤ ਉਤਸ਼ਾਹ ਹੈ। ਲੋਕ ਪ੍ਰਾਈਵੇਟ ਸਕੂਲਾਂ ਦੇ ਵਿੱਚੋਂ ਆਪਣੇ ਬੱਚੇ ਹਟਾ ਕੇ ਸਰਕਾਰੀ ਸਕੂਲਾਂ ਦੇ ਵਿੱਚ ਐਡਮਿਸ਼ਨ ਕਰਾ ਰਹੇ ਆਪਣੇ ਬੱਚਿਆਂ ਦੀ। ਜੋ ਸਰਕਾਰ ਨੇ ਸਾਡੇ ਵਾਸਤੇ ਇਹ ਓਪਰਚੁਨਿਟੀ ਲੈ ਕੇ ਆਂਦੀ, ਸਾਨੂੰ ਸੇਵਾ ਕਰਨ ਦਾ ਇਹਨਾਂ ਸਕੂਲਾਂ ਦੇ ਵਿੱਚ ਮੌਕਾ ਦਿੱਤਾ। ਜਿਹੜਾ ਅਸੀਂ ਸਿੱਖਿਆ ਵਿਭਾਗ ਵਿੱਚ ਜੁੜੇ ਹਾਂ, ਸਿੱਖਿਆ ਕ੍ਰਾਂਤੀ ਜੋ ਪੰਜਾਬ ਸਰਕਾਰ ਨੇ ਲੈ ਕੇ ਆਂਦੀ ਹੈ, ਸਾਨੂੰ ਵੀ ਉਹਦੇ ਵਿੱਚ ਯੋਗਦਾਨ ਪਾਉਣ ਦਾ ਮੌਕਾ ਮਿਲਿਆ ਅਤੇ ਇਸ ਵਿੱਚ ਮੈਂ ਸਰਕਾਰ ਦਾ ਬਹੁਤ ਧੰਨਵਾਦ ਕਰਦਾ ਹਾਂ।